Shahkot 'ਚ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਤੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਦੇ ਵਿੱਚ ਤਿੰਨ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਇੱਕ ਮਹਿਲਾ ਸਮੇਤ ਦੋ ਜਣੇ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਦੇ ਵੱਲੋਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਸ਼ਾਹਕੋਟ ਵੱਲ ਜਾ ਰਿਹਾ ਸੀ ਤੇ ਇੱਕ ਮਲਸੀਆ ਤੋਂ ਆ ਰਿਹਾ ਸੀਗਾ। ਦੋਨਾਂ ਦੀ ਆਹਮੋ ਸਾਹਮਣੇ ਮਾਰੂਤੀ ਸ਼ੋਰੂਮ ਦੇ ਬਾਹਰ ਦੀ ਇਹ ਘਟਨਾ ਹੈ, ਜਿੱਥੇ ਆਹਮੋ ਸਾਹਮਣੇ ਦੋਵੇਂ ਮੋਟਰਸਾਈਕਲਾਂ ਦੀ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਹੈ ਤੇ ਤਿੰਨ ਜਣੇ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਮਹਿਲਾ ਦੇ ਮੱਥੇ ਤੇ ਸੱਟ ਲੱਗੀ ਹੈ ਬੁਰੀ ਤਰ੍ਹਾਂ ਤੇ ਦੋ ਵਿਅਕਤੀ ਹੋਰ ਜ਼ਖਮੀ ਹੁੰਦੇ ਨੇ ਤੇ ਇੱਕ ਦੀ ਹਾਲਤ ਇਸ ਦੇ ਵਿੱਚ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਜਲੰਧਰ ਰੈਫਰ ਕਰ ਦਿੱਤਾ ਗਿਆ, ਜਲੰਧਰ ਦਾਖਲ ਕਰਵਾਇਆ ਗਿਆ। ਤੇ ਰਾਹਗੀਰ ਜਿਹੜੇ ਉੱਤੇ ਲੋਕ ਸੀਗੇ ਮੌਜੂਦ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਤੇ ਹਸਪਤਾਲ ਦੇ ਡਾਕਟਰ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
अ, तीन पेशेंट आए हैं, रोड साइड एक्सीडेंट है। मनप्रीत, कुलवंत कौर और शिंगारा सिंह। उसमें से एक पेशेंट ज़्यादा सीरियस है, जो इसको हम रेफ़र ऑलरेडी कर चुके हैं जलंधर, वो है मनप्रीत। अ, दूसरे कुलवंत कौर और शिंगारा सिंह थोड़े ठीक हैं, बट उनको भी हम जलंधर अ, आगे फर्दर ट्रीटमेंट के लिए रेफ़र कर रहे हैं।
ठीक है मैडम, एक्सीडेंट कहाँ पर हुआ है?
उनका उनका एक्सीडेंट हुआ है मारुति शोरूम के सामने, Shahkot.
Shahkot 'ਚ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਤੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਦੇ ਵਿੱਚ ਤਿੰਨ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਇੱਕ ਮਹਿਲਾ ਸਮੇਤ ਦੋ ਜਣੇ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਦੇ ਵੱਲੋਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਸ਼ਾਹਕੋਟ ਵੱਲ ਜਾ ਰਿਹਾ ਸੀ ਤੇ ਇੱਕ ਮਲਸੀਆ ਤੋਂ ਆ ਰਿਹਾ ਸੀਗਾ। ਦੋਨਾਂ ਦੀ ਆਹਮੋ ਸਾਹਮਣੇ ਮਾਰੂਤੀ ਸ਼ੋਰੂਮ ਦੇ ਬਾਹਰ ਦੀ ਇਹ ਘਟਨਾ ਹੈ, ਜਿੱਥੇ ਆਹਮੋ ਸਾਹਮਣੇ ਦੋਵੇਂ ਮੋਟਰਸਾਈਕਲਾਂ ਦੀ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਹੈ ਤੇ ਤਿੰਨ ਜਣੇ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਮਹਿਲਾ ਦੇ ਮੱਥੇ ਤੇ ਸੱਟ ਲੱਗੀ ਹੈ ਬੁਰੀ ਤਰ੍ਹਾਂ ਤੇ ਦੋ ਵਿਅਕਤੀ ਹੋਰ ਜ਼ਖਮੀ ਹੁੰਦੇ ਨੇ ਤੇ ਇੱਕ ਦੀ ਹਾਲਤ ਇਸ ਦੇ ਵਿੱਚ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਜਲੰਧਰ ਰੈਫਰ ਕਰ ਦਿੱਤਾ ਗਿਆ, ਜਲੰਧਰ ਦਾਖਲ ਕਰਵਾਇਆ ਗਿਆ। ਤੇ ਰਾਹਗੀਰ ਜਿਹੜੇ ਉੱਤੇ ਲੋਕ ਸੀਗੇ ਮੌਜੂਦ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਤੇ ਹਸਪਤਾਲ ਦੇ ਡਾਕਟਰ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
अ, तीन पेशेंट आए हैं, रोड साइड एक्सीडेंट है। मनप्रीत, कुलवंत कौर और शिंगारा सिंह। उसमें से एक पेशेंट ज़्यादा सीरियस है, जो इसको हम रेफ़र ऑलरेडी कर चुके हैं जलंधर, वो है मनप्रीत। अ, दूसरे कुलवंत कौर और शिंगारा सिंह थोड़े ठीक हैं, बट उनको भी हम जलंधर अ, आगे फर्दर ट्रीटमेंट के लिए रेफ़र कर रहे हैं।
ठीक है मैडम, एक्सीडेंट कहाँ पर हुआ है?
उनका उनका एक्सीडेंट हुआ है मारुति शोरूम के सामने, Shahkot.
Shahkot 'ਚ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਤੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਦੇ ਵਿੱਚ ਤਿੰਨ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਇੱਕ ਮਹਿਲਾ ਸਮੇਤ ਦੋ ਜਣੇ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਦੇ ਵੱਲੋਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਸ਼ਾਹਕੋਟ ਵੱਲ ਜਾ ਰਿਹਾ ਸੀ ਤੇ ਇੱਕ ਮਲਸੀਆ ਤੋਂ ਆ ਰਿਹਾ ਸੀਗਾ। ਦੋਨਾਂ ਦੀ ਆਹਮੋ ਸਾਹਮਣੇ ਮਾਰੂਤੀ ਸ਼ੋਰੂਮ ਦੇ ਬਾਹਰ ਦੀ ਇਹ ਘਟਨਾ ਹੈ, ਜਿੱਥੇ ਆਹਮੋ ਸਾਹਮਣੇ ਦੋਵੇਂ ਮੋਟਰਸਾਈਕਲਾਂ ਦੀ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਹੈ ਤੇ ਤਿੰਨ ਜਣੇ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਮਹਿਲਾ ਦੇ ਮੱਥੇ ਤੇ ਸੱਟ ਲੱਗੀ ਹੈ ਬੁਰੀ ਤਰ੍ਹਾਂ ਤੇ ਦੋ ਵਿਅਕਤੀ ਹੋਰ ਜ਼ਖਮੀ ਹੁੰਦੇ ਨੇ ਤੇ ਇੱਕ ਦੀ ਹਾਲਤ ਇਸ ਦੇ ਵਿੱਚ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਜਲੰਧਰ ਰੈਫਰ ਕਰ ਦਿੱਤਾ ਗਿਆ, ਜਲੰਧਰ ਦਾਖਲ ਕਰਵਾਇਆ ਗਿਆ। ਤੇ ਰਾਹਗੀਰ ਜਿਹੜੇ ਉੱਤੇ ਲੋਕ ਸੀਗੇ ਮੌਜੂਦ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਤੇ ਹਸਪਤਾਲ ਦੇ ਡਾਕਟਰ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
अ, तीन पेशेंट आए हैं, रोड साइड एक्सीडेंट है। मनप्रीत, कुलवंत कौर और शिंगारा सिंह। उसमें से एक पेशेंट ज़्यादा सीरियस है, जो इसको हम रेफ़र ऑलरेडी कर चुके हैं जलंधर, वो है मनप्रीत। अ, दूसरे कुलवंत कौर और शिंगारा सिंह थोड़े ठीक हैं, बट उनको भी हम जलंधर अ, आगे फर्दर ट्रीटमेंट के लिए रेफ़र कर रहे हैं।
ठीक है मैडम, एक्सीडेंट कहाँ पर हुआ है?
उनका उनका एक्सीडेंट हुआ है मारुति शोरूम के सामने, Shahkot.
Shahkot 'ਚ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਤੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਦੇ ਵਿੱਚ ਤਿੰਨ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਇੱਕ ਮਹਿਲਾ ਸਮੇਤ ਦੋ ਜਣੇ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਦੇ ਵੱਲੋਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਸ਼ਾਹਕੋਟ ਵੱਲ ਜਾ ਰਿਹਾ ਸੀ ਤੇ ਇੱਕ ਮਲਸੀਆ ਤੋਂ ਆ ਰਿਹਾ ਸੀਗਾ। ਦੋਨਾਂ ਦੀ ਆਹਮੋ ਸਾਹਮਣੇ ਮਾਰੂਤੀ ਸ਼ੋਰੂਮ ਦੇ ਬਾਹਰ ਦੀ ਇਹ ਘਟਨਾ ਹੈ, ਜਿੱਥੇ ਆਹਮੋ ਸਾਹਮਣੇ ਦੋਵੇਂ ਮੋਟਰਸਾਈਕਲਾਂ ਦੀ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਹੈ ਤੇ ਤਿੰਨ ਜਣੇ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਮਹਿਲਾ ਦੇ ਮੱਥੇ ਤੇ ਸੱਟ ਲੱਗੀ ਹੈ ਬੁਰੀ ਤਰ੍ਹਾਂ ਤੇ ਦੋ ਵਿਅਕਤੀ ਹੋਰ ਜ਼ਖਮੀ ਹੁੰਦੇ ਨੇ ਤੇ ਇੱਕ ਦੀ ਹਾਲਤ ਇਸ ਦੇ ਵਿੱਚ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਜਲੰਧਰ ਰੈਫਰ ਕਰ ਦਿੱਤਾ ਗਿਆ, ਜਲੰਧਰ ਦਾਖਲ ਕਰਵਾਇਆ ਗਿਆ। ਤੇ ਰਾਹਗੀਰ ਜਿਹੜੇ ਉੱਤੇ ਲੋਕ ਸੀਗੇ ਮੌਜੂਦ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਤੇ ਹਸਪਤਾਲ ਦੇ ਡਾਕਟਰ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
अ, तीन पेशेंट आए हैं, रोड साइड एक्सीडेंट है। मनप्रीत, कुलवंत कौर और शिंगारा सिंह। उसमें से एक पेशेंट ज़्यादा सीरियस है, जो इसको हम रेफ़र ऑलरेडी कर चुके हैं जलंधर, वो है मनप्रीत। अ, दूसरे कुलवंत कौर और शिंगारा सिंह थोड़े ठीक हैं, बट उनको भी हम जलंधर अ, आगे फर्दर ट्रीटमेंट के लिए रेफ़र कर रहे हैं।
ठीक है मैडम, एक्सीडेंट कहाँ पर हुआ है?
उनका उनका एक्सीडेंट हुआ है मारुति शोरूम के सामने, Shahkot.
Shahkot 'ਚ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਤੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਦੇ ਵਿੱਚ ਤਿੰਨ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਇੱਕ ਮਹਿਲਾ ਸਮੇਤ ਦੋ ਜਣੇ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਦੇ ਵੱਲੋਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਸ਼ਾਹਕੋਟ ਵੱਲ ਜਾ ਰਿਹਾ ਸੀ ਤੇ ਇੱਕ ਮਲਸੀਆ ਤੋਂ ਆ ਰਿਹਾ ਸੀਗਾ। ਦੋਨਾਂ ਦੀ ਆਹਮੋ ਸਾਹਮਣੇ ਮਾਰੂਤੀ ਸ਼ੋਰੂਮ ਦੇ ਬਾਹਰ ਦੀ ਇਹ ਘਟਨਾ ਹੈ, ਜਿੱਥੇ ਆਹਮੋ ਸਾਹਮਣੇ ਦੋਵੇਂ ਮੋਟਰਸਾਈਕਲਾਂ ਦੀ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਹੈ ਤੇ ਤਿੰਨ ਜਣੇ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਮਹਿਲਾ ਦੇ ਮੱਥੇ ਤੇ ਸੱਟ ਲੱਗੀ ਹੈ ਬੁਰੀ ਤਰ੍ਹਾਂ ਤੇ ਦੋ ਵਿਅਕਤੀ ਹੋਰ ਜ਼ਖਮੀ ਹੁੰਦੇ ਨੇ ਤੇ ਇੱਕ ਦੀ ਹਾਲਤ ਇਸ ਦੇ ਵਿੱਚ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਜਲੰਧਰ ਰੈਫਰ ਕਰ ਦਿੱਤਾ ਗਿਆ, ਜਲੰਧਰ ਦਾਖਲ ਕਰਵਾਇਆ ਗਿਆ। ਤੇ ਰਾਹਗੀਰ ਜਿਹੜੇ ਉੱਤੇ ਲੋਕ ਸੀਗੇ ਮੌਜੂਦ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਤੇ ਹਸਪਤਾਲ ਦੇ ਡਾਕਟਰ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
अ, तीन पेशेंट आए हैं, रोड साइड एक्सीडेंट है। मनप्रीत, कुलवंत कौर और शिंगारा सिंह। उसमें से एक पेशेंट ज़्यादा सीरियस है, जो इसको हम रेफ़र ऑलरेडी कर चुके हैं जलंधर, वो है मनप्रीत। अ, दूसरे कुलवंत कौर और शिंगारा सिंह थोड़े ठीक हैं, बट उनको भी हम जलंधर अ, आगे फर्दर ट्रीटमेंट के लिए रेफ़र कर रहे हैं।
ये मैडम, एक्सीडेंट कहाँ पर हुआ है?
उनका उनका एक्सीडेंट हुआ है मारुति शोरूम के सामने, Shahkot.
Shahkot 'ਚ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਤੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਇਸ ਦੇ ਵਿੱਚ ਤਿੰਨ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਇੱਕ ਮਹਿਲਾ ਸਮੇਤ ਦੋ ਜਣੇ ਜ਼ਖਮੀ ਹੋਏ ਨੇ ਤੇ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਹਸਪਤਾਲ ਦੇ ਵੱਲੋਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਸ਼ਾਹਕੋਟ ਵੱਲ ਜਾ ਰਿਹਾ ਸੀ ਤੇ ਇੱਕ ਮਲਸੀਆ ਤੋਂ ਆ ਰਿਹਾ ਸੀਗਾ। ਦੋਨਾਂ ਦੀ ਆਹਮੋ ਸਾਹਮਣੇ ਮਾਰੂਤੀ ਸ਼ੋਰੂਮ ਦੇ ਬਾਹਰ ਦੀ ਇਹ ਘਟਨਾ ਹੈ, ਜਿੱਥੇ ਆਹਮੋ ਸਾਹਮਣੇ ਦੋਵੇਂ ਮੋਟਰਸਾਈਕਲਾਂ ਦੀ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੁੰਦੀ ਹੈ ਤੇ ਤਿੰਨ ਜਣੇ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਮਹਿਲਾ ਦੇ ਮੱਥੇ ਤੇ ਸੱਟ ਲੱਗੀ ਹੈ ਬੁਰੀ ਤਰ੍ਹਾਂ ਤੇ ਦੋ ਵਿਅਕਤੀ ਹੋਰ ਜ਼ਖਮੀ ਹੁੰਦੇ ਨੇ ਤੇ ਇੱਕ ਦੀ ਹਾਲਤ ਇਸ ਦੇ ਵਿੱਚ ਕਾਫੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਜਲੰਧਰ ਰੈਫਰ ਕਰ ਦਿੱਤਾ ਗਿਆ, ਜਲੰਧਰ ਦਾਖਲ ਕਰਵਾਇਆ ਗਿਆ। ਤੇ ਰਾਹਗੀਰ ਜਿਹੜੇ ਉੱਤੇ ਲੋਕ ਸੀਗੇ ਮੌਜੂਦ, ਉਹਨਾਂ ਦੇ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਹਾਲਤ ਗੰਭੀਰ ਦੱਸਦੇ ਹੋਏ ਜਲੰਧਰ ਰੈਫਰ ਕਰ ਦਿੱਤਾ ਗਿਆ। ਤੇ ਹਸਪਤਾਲ ਦੇ ਡਾਕਟਰ ਦੇ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
अ, तीन पेशेंट आए हैं, रोड साइड एक्सीडेंट है। मनप्रीत, कुलवंत कौर और शिंगारा सिंह। उसमें से एक पेशेंट ज़्यादा सीरियस है, जो इसको हम रेफ़र ऑलरेडी कर चुके हैं जलंधर, वो है मनप्रीत। अ, दूसरे कुलवंत कौर और शिंगारा सिंह थोड़े ठीक हैं, बट उनको भी हम जलंधर अ, आगे फर्दर ट्रीटमेंट के लिए रेफ़र कर रहे हैं।
ये मैडम, एक्सीडेंट कहाँ पर हुआ है?
उनका उनका एक्सीडेंट हुआ है मारुति शोरूम के सामने, Shahkot.